ਕੁੜੀਆਂ ਨੂੰ ਤਾਂ ਸਪੈਸ਼ਲੀ ਕੋਈ ਨਾ ਕੋਈ ਜੇ ਵੈਪਨ ਵੀ ਉਹ ਰੱਖ ਸਕਦੀਆਂ, ਮੈਂ ਤਾਂ ਰਿਕਮੈਂਡ ਕਰੂੰਗਾ ਰੱਖਣਾ ਚਾਹੀਦਾ।
ਮੈਂ ਦੇਖ ਰਹੀ ਹਾਂ ਜੀ, ਅੱਜ ਦੀ ਡੇਟ ਸਿਨੇਮਾ 'ਚ ਬਹੁਤ ਮੀਨਿੰਗਫੁਲ ਕੰਟੈਂਟ ਬਣਾਇਆ ਜਾ ਰਿਹਾ ਹੈ। ਪਹਿਲਾਂ ਹਮੇਸ਼ਾ ਅ, ਸਿਰਫ ਕਾਮੇਡੀ, ਰੋਮ-ਕਾਮ, ਰੋਮਾਂਸ ਇਹ ਚੀਜ਼ਾਂ ਚੱਲ ਰਹੀਆਂ ਸੀ ਤੇ ਅੱਜ ਕੱਲ੍ਹ ਕਾਫੀ ਵਧੀਆ ਹੋਰ ਸਬਜੈਕਟਸ ਆ ਰਹੇ ਆ।
ਬੇਸਿਕਲੀ ਸਾਡਾ ਮਕਸਦ ਇਹ ਸੀ ਕਿ ਅਸੀਂ ਪੱਗ ਦੇ ਸਹੀ ਅਰਥ ਕੀ ਨੇ, ਹਨਾ, ਕਿਉਂਕਿ ਪੱਗ ਦੇ ਨਾਲ ਬਹੁਤ ਮਿਸਕਨਸੈਪਸ਼ਨਸ ਜੁੜੀਆਂ ਹੋਈਆਂ ਨੇ ਕਿ ਸਿਰ ਤੇ ਪੱਗ ਬੰਨ੍ਹ ਲਈ, that's it, I'm Sikh. No.
ਗੁਰੂ ਨੇ ਹੀ ਉਹਨਾਂ ਨੂੰ ਚੈਲੰਜ ਕੀਤਾ ਸੀ ਕਿ ਜੇ ਤੁਸੀਂ ਮੇਰੇ ਸਿੱਖ ਹੋ ਜਾਂ ਤਾਂ ਫਿਰ ਲੜੋ ਜਾਂ ਫਿਰ ਬੇਦਾਵਾ ਲਿਖ ਦਿਓ ਵੀ ਅਸੀਂ ਨਹੀਂ ਆ। ਤੇ ਜੇ ਕੁੜੀ ਛੇੜਤੀ ਜਾਂ ਸਿਗਰਟ ਪੀ ਲਈ ਜਾਂ ਕੋਈ ਇਹੋ ਜਿਹਾ ਕੰਮ ਕਰਤਾ ਨਿਕੰਮਾ ਜਿਹਾ, ਤੇ ਉਹ ਫਿਰ ਪੱਗ ਦੀ ਸ਼ਾਨ ਵੀ ਖਰਾਬ ਹੁੰਦੀ ਆ।
ਫਿਲਮ ਗੁਰਮੁਖ ਤੇ ਗੁਰਮੁਖ ਸਾਡੇ ਨਾਲ ਨੇ। ਕੁਲਜਿੰਦਰ ਜੀ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਿਲਕੁਲ ਚੜ੍ਹਦੀ ਕਲਾ।
ਤੁਸੀਂ ਜਿਹੜੀ ਦਸਤਾਰ ਦੀ ਜ਼ਿੰਮੇਵਾਰੀ ਵਧਾਤੀ ਹੈ ਨਾ, ਮੈਨੂੰ ਲੱਗਦਾ ਜਿੰਨੇ ਮੁੰਡਿਆਂ ਨੇ ਹੁਣ ਸਰਦਾ- ਦਸਤਾਰ ਬੰਨੀ ਹੋਣੀ ਹੈ ਨਾ, ਉਹਨਾਂ ਨੂੰ ਤੇ ਇੱਕ ਰਿਸਪੌਂਸਿਬਿਲਿਟੀ ਆਪਣੀ ਪਤਾ ਲੱਗ ਗਈ।
ਹਾਂ, ਬਿਲਕੁਲ ਪਤਾ ਲੱਗਣੀ ਵੀ ਚਾਹੀਦੀ ਹੈ ਕਿਉਂਕਿ ਹੈਗੀ ਹੈ ਇਹ ਜ਼ਿੰਮੇਵਾਰੀ। ਆਪਾਂ ਜਿਵੇਂ ਇਹਦੇ ਵਿੱਚ ਡਾਇਲੌਗ ਵੀ ਰੱਖਿਆ ਕਿ ਪੱਗ ਸੱਤ ਮੀਟਰ ਦਾ ਕੱਪੜਾ ਨਹੀਂ, ਇੱਕ ਰਿਸਪੌਂਸਿਬਿਲਟੀ ਆ। ਕਈ ਵਾਰ ਆਪਾਂ ਇਹਨੂੰ ਜਸਟ ਐਜ਼ ਕਾਸਟਿਊਮ ਲੈ ਕੇ ਇੱਕ ਲੁੱਕ ਦੇ ਲਈ ਸੋਚਦੇ ਹਾਂ ਕਿ ਹਾਂ ਸਰ ਦਸਤਾਰ 'ਚ ਆਪਾਂ ਚੰਗੇ ਲੱਗਦੇ ਹਾਂ ਤੇ ਆਪਾਂ ਚੰਗੇ ਤਾਂ ਲੱਗ ਰਹੇ ਹੁੰਦੇ, ਇਹ 'ਚ ਕੋਈ ਸ਼ੱਕ ਨਹੀਂ, ਆਪਾਂ ਰਾਜੇ ਲੱਗ ਰਹੇ ਹੁੰਦੇ ਹਾਂ, ਪਰ ਉਹ ਫਿਰ ਰਿਸਪੌਂਸਿਬਿਲਟੀ ਜੇ ਭੁੱਲ ਕੇ, ਜਿੱਦਾਂ ਆਪਾਂ ਇੱਕ ਇਹਦੇ 'ਚ ਥੋੜ੍ਹਾ ਜਿਹਾ ਸੀਨ ਵੀ ਸੀਗਾ ਕਿ ਜੇ ਕੁੜੀ ਛੇੜਤੀ ਜਾਂ ਸਿਗਰਟ ਪੀ ਲਈ ਜਾਂ ਕੋਈ ਇਹੋ ਜਿਹਾ ਕੰਮ ਕਰਤਾ ਨਿਕੰਮਾ ਜਿਹਾ, ਤੇ ਉਹ ਫਿਰ ਪੱਗ ਦੀ ਸ਼ਾਨ ਵੀ ਖਰਾਬ ਹੁੰਦੀ ਆ। ਸੋ ਮੇਰੀ ਇਹੀ ਭਰਾਵਾਂ ਨੂੰ, ਛੋਟਿਆਂ ਨੂੰ, ਜਿਹੜੇ ਮੇਰੇ ਤੋਂ ਯੰਗਰ ਨੇ, ਬਜ਼ੁਰਗ ਤਾਂ ਸਾਰੇ ਜਾਣਦੇ ਹੀ ਆ ਇਹਦੀ ਇੰਪੋਰਟੈਂਸ, ਉਹ ਜ਼ਰੂਰ ਇਹਨੂੰ ਸਮਝਣ ਕਿ ਇਹ ਥੋੜ੍ਹੀ ਜਿਹੀ ਨਾਲ ਰਿਸਪੌਂਸਿਬਿਲਟੀ ਦੇ ਨਾਲ ਵੀ ਟਰਬਨ ਨੂੰ ਹੈਂਡਲ ਕਰਨ।
ਇੱਕ ਸ਼ਬਦ ਜਿਸ ਨੇ ਅ, ਗੁਰਮੁਖ ਨੂੰ ਜਗਾ ਦਿੱਤਾ, ਬੇਦਾਵਾ ਸਿੱਖ ਕੀ ਆ, ਪਹਿਲਾਂ ਇਹ ਦੱਸੋ।
ਬੇਦਾਵਾ ਸਿੱਖ, ਦੇਖੋ ਬੇਦਾਵਾ ਲਿਖਿਆ ਸੀਗਾ ਚਾਲੀ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਨੂੰ, ਜਦੋਂ ਉੱਥੇ ਖਿਦਰਾਣੇ ਦੀ ਢਾਬ 'ਤੇ ਉੱਥੇ ਜਦੋਂ ਗੁਰੂ ਗੋਬਿੰਦ ਸਾਹਿਬ ਕੋਲੋਂ ਬਾਅਦ 'ਚ ਉਹ ਉਹਨਾਂ ਨੇ ਪਾੜਿਆ ਵੀ ਸੀਗਾ। ਭਾਈ ਮਹਾਂ ਸਿੰਘ ਦੀ ਅਗਵਾਈ ਵਿੱਚ ਉਹ ਸਿੰਘ ਸੀਗੇ, ਥੱਕ ਗਏ ਸੀਗੇ, ਜੰਗਾਂ ਤੋਂ ਅੱਕ ਗਏ ਸੀਗੇ ਤੇ ਉਹਨਾਂ ਨੇ ਬੇਦਾਵਾ ਲਿਖਤਾ ਵੀ ਗੁਰੂ ਅਸੀਂ ਤੇਰੇ ਸਿੱਖ ਨਹੀਂ ਆ ਤੇ ਅਸੀਂ ਚੱਲੇ ਆਪਣੇ ਘਰਾਂ ਨੂੰ। ਗੁਰੂ ਨੇ ਹੀ ਉਹਨਾਂ ਨੂੰ ਚੈਲੰਜ ਕੀਤਾ ਸੀ ਕਿ ਜੇ ਤੁਸੀਂ ਮੇਰੇ ਸਿੱਖ ਹੋ ਜਾਂ ਤਾਂ ਫਿਰ ਲੜੋ ਜਾਂ ਫਿਰ ਬੇਦਾਵਾ ਲਿਖ ਦਿਓ ਵੀ ਅਸੀਂ ਨਹੀਂ ਆ। ਸੋ ਉਹ ਬੇਦਾਵਾ ਜਿਹੜਾ ਲਿਖਿਆ ਸੀ, ਇੱਕ ਪੱਤਰ ਲਿਖਿਆ ਸੀਗਾ। ਸੋ ਇਹਦੇ ਵਿੱਚ ਵੀ ਜਿਹੜੀ ਨੀਰੂ ਆ ਉਹ ਗੁਰਮੁਖ ਨੂੰ ਇਹ ਹਲੂਣਦੀ ਹੈ ਕਿ ਤੂੰ ਗੁਰਮੁਖ ਨਾਮ ਤਾਂ ਰੱਖਿਆ ਹੋਇਆ, ਪਰ ਤੂੰ ਨਾਂ ਦਾ ਹੀ ਗੁਰਮੁਖ ਹੈ, ਗੁਰਮੁਖ ਹੈ ਨਹੀਂ, ਅਸਲ 'ਚ ਤੂੰ ਬੇਦਾਵਾ ਸਿੰਘ ਹੈ, ਕਿ ਤੂੰ ਗੁਰੂ ਦੀ ਸਿੱਖੀ ਨੂੰ, ਗੁਰੂ ਦੀ ਹਿਸਟਰੀ ਨੂੰ, ਗੁਰੂ ਦੀ ਬਾਣੀ ਨੂੰ ਸਿਰਫ ਸੁਣਦਾ ਹੀ ਹੈ, ਅਮਲ ਨਹੀਂ ਕਰਦਾ ਉਹਦੇ 'ਤੇ। ਤੇ ਉਹ ਜਿਹੜੀ ਉਹਦੀ ਆਤਮਾ ਉਹਦੇ ਤੋਂ ਝੰਜੋੜੀ ਜਾਂਦੀ ਆ ਤੇ ਉਹ ਚੀਜ਼ਾਂ ਨੇ ਜਿਹੜੀਆਂ ਅਲਟੀਮੇਟਲੀ ਇਹ ਕਰੈਕਟਰ ਬਿਲਡ ਕਰਦੀਆਂ ਨੇ ਤੇ ਗੁਰਮੁਖ ਫਿਰ ਖੜ੍ਹਾ ਹੁੰਦਾ ਹੈ ਤੇ ਉਹ ਲੜਦਾ ਹੈ ਜ਼ੁਲਮ ਦੇ ਖਿਲਾਫ।
ਤੁਹਾਨੂੰ ਕੀ ਲੱਗਦਾ ਇਹ ਫਿਲਮ ਤੁਹਾਡੇ ਅਕੋਰਡਿੰਗਲੀ, ਜੇ ਤੁਸੀਂ ਇੱਕ ਵਿਊਅਰ ਹੋਵੋ, ਕੀ ਇਹ ਮੈਸੇਜ ਯੰਗਸਟਰਸ ਨੂੰ ਦੇ ਰਹੀ ਹੈ?
ਬੜਾ ਸੋਹਣਾ ਮੈਸੇਜ ਦੇ ਰਹੀ ਹੈ। ਮੈਸੇਜ ਦੇ ਨਾਲ ਆਪਾਂ ਦੇਖਿਆ ਕਿ ਤੁਸੀਂ ਦੇਖਿਆ ਕਿ ਐਂਟਰਟੇਨਮੈਂਟ ਕਰ ਰਹੀ ਹੈ ਫਿਲਮ, ਔਰ ਐਂਟਰਟੇਨਮੈਂਟ ਦੇ ਵਿੱਚ ਪਰੋਸ ਕੇ ਇੱਕ ਬੜੇ ਹੀ ਸੋਹਣੇ ਤੇ ਸੁਚੱਜੇ ਤਰੀਕੇ ਦੇ ਨਾਲ ਪਾਲੀ ਭੁਪਿੰਦਰ ਹੁਣਾਂ ਨੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਤੇ ਇੱਕ ਮੈਸੇਜ ਦਿੱਤਾ। ਸੋ ਮੈਨੂੰ ਲੱਗਦਾ ਕਿ ਸਭ ਤੋਂ ਵੱਡਾ ਮੈਸੇਜ ਟੇਕ ਹੋਮ ਇਹ ਹੈ ਕਿ ਸਾਨੂੰ ਹਮੇਸ਼ਾ ਸੱਚ ਤੇ ਖੜ੍ਹਨਾ ਚਾਹੀਦਾ ਹੈ। ਗੁਰਮੁਖ ਸੱਚ ਤੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਲੱਗਦਾ ਹੈ ਕਿ ਉਹਦੀ ਨਿੱਜੀ ਜ਼ਿੰਦਗੀ ਇਸ ਘਟਨਾ ਨਾਲ ਪ੍ਰਭਾਵਿਤ ਹੋਊਗੀ ਤੇ ਉਹ ਟਲ ਕੇ ਲੰਘ ਜਾਵੇ, ਪਰ ਕਈ ਵਾਰ ਜਦੋਂ ਤੁਹਾਡੇ ਅੰਦਰ ਕੋਈ ਚੀਜ਼, ਤੁਹਾਡਾ ਕੋਰ ਜਿਹੜਾ ਵਾ ਉਹ ਸੱਚਾ ਸੁੱਚਾ ਹੋਵੇ ਤੇ ਉਹ ਫਿਰ ਤੁਹਾਨੂੰ ਝੰਜੋੜਦਾ ਰਹਿੰਦਾ। ਸੋ ਉਹੀ ਹਾਲਤ ਮੈਨੂੰ ਲੱਗਦਾ ਹਰ ਬੰਦੇ ਦੀ ਹੁੰਦੀ ਆ ਜਿਹੜਾ ਵੀ ਸੱਚਾਈ ਦੇ ਰਾਹ 'ਤੇ ਚੱਲਦਾ, ਜਿਹਦੇ ਅੰਦਰ ਵੀ ਜ਼ਮੀਰ ਜਿੰਦਾ ਕਿ ਇੱਥੇ ਸੱਚ ਬੋਲਣਾ ਚਾਹੀਦਾ ਜਾਂ ਇੱਥੇ ਸੱਚ ਲਈ ਖੜ੍ਹਨਾ ਚਾਹੀਦਾ ਜਾਂ ਅਨਿਆਂ ਦੇ ਖਿਲਾਫ ਹੱਕ ਦੇ ਲਈ ਆਵਾਜ਼ ਖੜ੍ਹੀ ਕਰਨੀ ਚਾਹੀਦੀ ਹੈ। ਸੋ ਉਹ ਮੈਨੂੰ ਲੱਗਦਾ ਹੈ ਕਿ ਇਹ ਮੈਸੇਜ ਦਿੰਦੀ ਹੈ ਫਿਲਮ ਅਤੇ ਉਹ ਮੈਸੇਜ ਦੇ ਉੱਤੇ ਹਰੇਕ ਨੂੰ ਚੱਲਣਾ ਵੀ ਚਾਹੀਦਾ, ਫਿਰ ਹੀ ਆਪਾਂ ਇੱਕ ਚੰਗਾ ਸਮਾਜ ਬਣਾਂਗੇ, ਚੰਗਾ ਦੇਸ਼ ਬਣਾਂਗੇ।
ਗੁਰਮੁਖ ਨੂੰ ਪਹਿਲਾਂ ਲੜਨਾ ਨਹੀਂ ਆਉਂਦਾ ਸੀ, ਨਾ ਤਾਂ ਸੈਲਫ ਡਿਫੈਂਸ ਕਰਨਾ ਆਉਂਦਾ ਸੀ, ਨਾ ਦੂਜਿਆਂ ਨੂੰ ਬਚਾਉਣਾ ਆਉਂਦਾ ਸੀ। ਬਟ ਇੱਕ ਇਸ ਫਿਲਮ ਦੇ ਵਿੱਚ ਭਾਵੇਂ ਇੱਕ ਕੁੜੀ ਦੇ ਨਾਲ ਜੋ ਕੁਝ ਵੀ ਹੋ ਗਿਆ, ਉਹ ਗੁਰਮੁਖ ਜਾਗ ਗਿਆ, ਪਰ ਅਸਲ ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਬੁਰਾ ਹੁੰਦੇ ਵੀ ਚੁੱਪ ਰਹਿੰਦੇ ਨੇ, ਜਾਂ ਸੈਲਫ ਡਿਫੈਂਸ ਨੂੰ ਲੈ ਕੇ ਜਿਹੜਾ ਮੈਸੇਜ ਦਿੱਤਾ, ਉਹ ਸਿਰਫ ਮੁੰਡਿਆਂ ਲਈ ਨਹੀਂ, ਕੁੜੀਆਂ ਲਈ ਵੀ ਹੈ, ਹੈ ਨਾ? ਜ਼ਰੂਰੀ ਨਹੀਂ ਹਰ ਥਾਂ ਤੇ ਗੁਰਮੁਖ ਹੀ ਆ ਜਾਊਗਾ।
ਬਿਲਕੁਲ ਠੀਕ, ਬਿਲਕੁਲ ਠੀਕ ਆ। ਬਹੁਤ ਅੱਛਾ ਪੁਆਇੰਟ ਤੁਸੀਂ ਰੇਜ਼ ਕੀਤਾ ਕਿ ਆਪਾਂ ਨੂੰ ਸੈਲਫ ਡਿਫੈਂਸ ਲਈ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਹੈ। ਜਿਹੜਾ ਵੀ ਕੋਈ ਮਾਰਸ਼ਲ ਆਰਟ ਹੈ, ਚਾਹੇ ਗੱਤਕਾ ਹੈ, ਚਾਹੇ ਕਰਾਟੇ ਹੈ, ਚਾਹੇ ਕੋਈ ਵੀ ਸੈਲਫ ਡਿਫੈਂਸ ਦੇ ਲਈ ਆਪਾਂ ਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ। ਈਵਨ ਕੁੜੀਆਂ ਨੂੰ ਤਾਂ ਸਪੈਸ਼ਲੀ ਕੋਈ ਨਾ ਕੋਈ ਜੇ ਵੈਪਨ ਵੀ ਉਹ ਰੱਖ ਸਕਦੀਆਂ, ਮੈਂ ਤਾਂ ਰਿਕਮੈਂਡ ਕਰੂੰਗਾ ਰੱਖਣਾ ਚਾਹੀਦਾ for their own protection, for their self defence, not for ਬਦਮਾਸ਼ੀ, ਹੈ ਨਾ, ਉਹਦੀ ਉਹ ਸੈਂਸ ਵਿੱਚ ਨਾ ਚੱਲ ਜਾਣ। ਅਤੇ ਇਹ ਗੱਲ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਸਾਡੇ ਗੁਰੂਆਂ ਨੇ ਸਾਨੂੰ ਸਿਖਾਈ ਆ ਕਿ ਤੁਸੀਂ ਹਮੇਸ਼ਾ ਤਿਆਰ ਬਰ ਤਿਆਰ ਰਹਿਣੇ ਚਾਹੀਦੇ ਹੋ ਅਤੇ ਕਿਤੇ ਵੀ ਕਿਸੇ ਨਾਲ ਵੀ ਧੱਕਾ ਹੁੰਦਾ ਤੇ you should be prepared enough and you should be powerful enough ਕਿ ਤੁਸੀਂ ਉੱਥੇ ਖੜ੍ਹ ਸਕੋ, ਲੜ ਸਕੋ। ਹਾਲਾਂਕਿ ਪੁਲਿਸ ਹੈ, ਅੱਜ ਦੀ ਡੇਟ ਦੇ ਵਿੱਚ ਸਮਾਜ ਕਾਫੀ ਅੱਗੇ ਵੱਧ ਚੁੱਕਾ ਹੈ, ਰਿਸਪੋਂਸੀਬਿਲਟੀ ਉਹਨਾਂ ਦੀ ਹੈ, ਪਰ ਹਰ ਜਗ੍ਹਾ 'ਤੇ ਪੁਲਿਸ ਤੁਹਾਡੇ ਨਾਲ ਨਹੀਂ ਹੋ ਸਕਦੀ। ਸੋ ਕਿਤੇ ਵੀ ਤੁਹਾਡੇ ਨਾਲ ਜੇ ਕੋਈ ਇਨਜਸਟਿਸ ਹੁੰਦਾ ਜਾਂ ਤੁਸੀਂ ਕਿਸੇ ਦੇ ਨਾਲ ਇਨਜਸਟਿਸ ਹੁੰਦਾ ਦੇਖਦੇ ਹੋ ਤੇ ਤੁਹਾਡੇ ਕੋਲ ਜੇ ਕੋਈ ਵੈਪਨ ਹੈ, ਤੁਹਾਡੇ ਕੋਲ ਸੈਲਫ ਡਿਫੈਂਸ ਦਾ ਕੋਈ ਆਰਟ ਹੈ, ਹੈ ਨਾ, ਬਾਕਸਿੰਗ ਹੈ, ਕਰਾਟੇ ਹੈ, ਕੁੰਗਫੂ ਆ, ਕੁਛ ਵੀ ਹੈ, ਜਿੱਥੇ ਤੁਹਾਨੂੰ ਲੱਗਦਾ ਤੁਸੀਂ ਕੌਨਫੀਡੈਂਟ ਹੈਗੇ ਹੋ ਕਿ ਹਾਂ ਮੈਂ ਕਰ ਸਕਦਾ, ਤੇ ਉੱਥੇ ਕਰਨਾ ਚਾਹੀਦਾ।
ਮੁਬਾਰਕਬਾਦ, ਫਿਲਮ ਬਹੁਤ ਸੋਹਣੀ ਸੀ, ਮਤਲਬ ਇਮੋਸ਼ਨਲ ਵੀ ਕਿਤੇ ਇੱਕ ਥੋੜਾ ਜਿਹਾ ਫੁਕਰਾਪਨ ਦੀ ਵੀ ਦੇਖੀ, ਉਸ ਤੋਂ ਬਾਅਦ ਜਿਹੜੀ ਇਮੋਸ਼ਨਲ ਹੋਈ, ਸਿੱਖੀਜ਼ਮ ਨੂੰ ਜਿਹੜਾ ਤੁਸੀਂ ਪ੍ਰਮੋਟ ਕੀਤਾ, ਸੋ ਮਤਲਬ ਆਲ ਓਵਰ ਮੈਸੇਜ ਬਹੁਤ ਸੋਹਣਾ ਫਿਲਮ ਲੈ ਕੇ ਆਈ ਆ। ਬਹੁਤ ਬਹੁਤ ਮੁਬਾਰਕਬਾਦ।
Thank you so much.
Film Gurmukh ਦੇ ਮੇਨ ਪਾਰਟ ਜਿੱਥੋਂ ਗੁਰਮੁਖ ਦਾ ਜ਼ਮੀਰ ਜਾਗਿਆ, ਉਹ ਜਿਹੜੇ ਮੇਨ ਐਕਟ੍ਰੈਸ ਨੇ ਆਕਾਂਕਸ਼ਾ ਸਾਡੇ ਨਾਲ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਤੁਹਾਨੂੰ ਸਕਰੀਨ ਤੇ ਦੇਖ ਕੇ ਬਹੁਤ ਖੁਸ਼ੀ ਹੋਈ, ਬਹੁਤ ਟਾਈਮ ਬਾਅਦ।
Thank you so much, thank you.
ਕਿੱਥੇ ਸੀ ਇੰਨੀ ਦੇਰ ਦੇ?
ਮੈਂ ਇੱਥੇ ਹੀ ਘੁੰਮਦੀ ਫਿਰਦੀ ਹੁੰਨੀ ਆ ਜੀ। ਹੁਣ ਸੱਤ ਜੂਨ ਨੂੰ ਨੀ ਮੈਂ ਸੱਸ ਕੁੱਟਣੀ ਦੋ ਚ ਆਈ ਸੀਗੀ ਤੇ ਹੁਣ ਗੁਰਮੁਖ ਚ ਆਈ ਹਾਂ ਤੇ ਅੱਗੇ ਅੱਗੇ ਹੋਰ ਅ, ਫਿਲਮਾਂ ਆ ਰਹੀਆਂ, ਸੋ ਆਮ ਵਰਕਿੰਗ ਐਂਡ ਬਹੁਤ ਮਜ਼ਾ ਆ ਰਿਹਾ ਹੈ ਕੰਮ ਕਰਕੇ। ਮੈਨੂੰ ਲੱਗਦਾ ਮੈਂ ਪ੍ਰੋਜੈਕਟਸ ਬਹੁਤ ਕੇਅਰਫੁਲੀ ਚੂਜ਼ ਕਰ ਰਹੀ ਹਾਂ, ਜਿਹੜੇ ਮੀਨਿੰਗਫੁਲ ਪ੍ਰੋਜੈਕਟਸ ਨੇ, ਮੀਨਿੰਗਫੁਲ ਸਬਜੈਕਟਸ ਤੇ ਬਣ ਰਹੇ ਆ। ਨੀ ਮੈਂ ਸੱਸ ਕੁੱਟਣੀ ਚ ਮੇਰਾ ਡਾਊਰੀ ਦੇ ਅ, ਉੱਪਰ ਸਬਜੈਕਟ ਬੇਸਡ ਸੀਗਾ ਐਂਡ ਇਹਦੇ ਤੇ ਇਹ- ਇਸ ਫਿਲਮ ਦੇ ਵਿੱਚ ਤੁਸੀਂ ਦੇਖਿਆ। So I think meaningful concept choose ਕਰ ਰਹੀ ਹਾਂ।
ਤੁਹਾਨੂੰ ਕੀ ਲੱਗਦਾ ਕਿ ਇੰਨਾ ਬਹੁਤ ਟਾਈਮ ਹੋ ਗਿਆ ਤੁਹਾਨੂੰ ਜੁੜਿਆਂ ਨੂੰ, ਤੇ ਕਿੱਥੇ ਸਿਨੇਮਾ 'ਚ ਚੇਂਜਸ ਕੀ ਦੇਖ ਰਹੇ ਹੋ ਹੁਣ?
ਮੈਂ ਦੇਖ ਰਹੀ ਹਾਂ ਜੀ, ਅੱਜ ਦੀ ਡੇਟ ਸਿਨੇਮਾ 'ਚ ਬਹੁਤ ਮੀਨਿੰਗਫੁਲ ਕੰਟੈਂਟ ਬਣਾਇਆ ਜਾ ਰਿਹਾ ਹੈ। ਪਹਿਲਾਂ ਹਮੇਸ਼ਾ ਅ, ਸਿਰਫ ਕਾਮੇਡੀ, ਰੋਮ-ਕਾਮ, ਰੋਮਾਂਸ ਇਹ ਚੀਜ਼ਾਂ ਚੱਲ ਰਹੀਆਂ ਸੀ ਤੇ ਅੱਜ ਕੱਲ੍ਹ ਕਾਫੀ ਵਧੀਆ ਹੋਰ ਸਬਜੈਕਟਸ ਆ ਰਹੇ ਆ, ਸੋ
ਇਸ ਫਿਲਮ ਦੇ ਵਿੱਚ ਅ, ਭਾਵੇਂ ਕਿ ਅ, ਗੁਰਮੁਖ ਨੂੰ ਕਿਹਾ ਗਿਆ ਸੈਲਫ ਡਿਫੈਂਸ ਕਰਨ ਲਈ ਜਾਂ ਆਵਾਜ਼ ਚੱਕਣ ਲਈ, ਬਟ ਤੁਹਾਨੂੰ ਕੀ ਲੱਗਦਾ ਕਿਤੇ ਨਾ ਕਿਤੇ ਕੁੜੀਆਂ ਲਈ ਵੀ ਇਹ ਇੱਕ ਮੈਸੇਜ ਲੈ ਕੇ ਆਈ ਹੈ ਕਿ ਸੈਲਫ ਡਿਫੈਂਸ ਕਿੰਨਾ ਜ਼ਰੂਰੀ ਹੈ?
ਜੀ ਬਿਲਕੁਲ, ਸੈਲਫ ਡਿਫੈਂਸ ਬਹੁਤ ਜ਼ਿਆਦਾ ਜ਼ਰੂਰੀ ਹੈ। ਅ, ਹਰ ਕੁੜੀ ਨੂੰ ਆਪਣਾ ਸੈਲਫ ਡਿਫੈਂਸ ਕਰਨਾ ਸਿੱਖਣਾ ਚਾਹੀਦਾ ਹੈ, ਬਹੁਤ ਛੋਟੀ ਉਮਰ ਤੋਂ ਸਿੱਖਣਾ ਚਾਹੀਦਾ ਹੈ ਐਂਡ ਆਉਣਾ ਵੀ ਚਾਹੀਦਾ, because ਆਪਾਂ ਇਹੋ ਜਿਹੀ ਕੰਟਰੀ 'ਚ ਰਹਿੰਦੇ ਹਾਂ ਜਿੱਥੇ ਬਹੁਤ ਸਾਰੀ ਸਿਟੀਜ਼ ਨੇ ਜਿੱਥੇ women are still not very safe. So I think it's very very important ਕਿ ਕੁੜੀਆਂ ਸਟਰੋਂਗ ਬਣਨ, ਬੋਲਡ ਬਣਨ, ਆਪਣੇ ਆਪ ਲਈ ਲੜਨਾ ਸਿੱਖਣ, ਜਿੱਥੇ ਜਿੱਥੇ ਜੋ ਚੀਜ਼ ਗਲਤ ਹੈ ਉਹਦੇ ਲਈ ਆਵਾਜ਼ ਚੁੱਕਣੀ ਸਿੱਖਣ।
ਤੁਹਾਡੇ ਅਕੋਰਡਿੰਗਲੀ ਇਹ ਫਿਲਮ ਯੂਥ ਨੂੰ ਕੀ ਮੈਸੇਜ ਦੇ ਕੇ ਜਾ ਰਹੀ ਹੈ?
ਇਹ ਫਿਲਮ ਯੂਥ ਨੂੰ ਮੈਸੇਜ ਦੇ ਰਹੀ ਹੈ ਕਿ ਤੁਹਾਨੂੰ ਐਂਟਰਟੇਨਮੈਂਟ ਦੇ ਨਾਲ ਨਾਲ ਬਹੁਤ ਵਧੀਆ ਇੱਕ ਸਬਜੈਕਟ ਦੇਖਣ ਨੂੰ ਮਿਲੂਗਾ ਤੇ ਤੁਹਾਨੂੰ ਬਹੁਤ ਮਜ਼ਾ ਆਊਗਾ ਇਹ ਫਿਲਮ ਦੇਖ ਕੇ। ਇਹ ਫਿਲਮ ਤੁਹਾਨੂੰ ਸ਼ੁਰੂਆਤ ਤੋਂ ਪਹਿਲੇ ਸੀਨ ਤੋਂ ਲੈ ਕੇ ਐਂਡਲੇ ਸੀਨ ਤੱਕ ਤੁਹਾਨੂੰ ਜੋੜ ਕੇ ਰੱਖੂਗੀ, ਬੰਨ੍ਹ ਕੇ ਰੱਖੂਗੀ। ਬਹੁਤ ਵਧੀਆ ਸਟੋਰੀ ਹੈ।
ਮੇਨ ਜਿਹੜਾ ਕਨਸੈਪਟ ਸੀਗਾ ਉਹ ਬਹੁਤ ਬਾਕਮਾਲ ਕਨਸੈਪਟ ਹੈ।
ਜੀ, thank you. ਮੈਂ ਕੋਸ਼ਿਸ਼ ਇਹੀ ਕੀਤੀ ਸੀ ਕਿ ਕੁਝ ਸਾਡੇ ਕੋਲ ਨਵਾਂ ਹੋਵੇ, ਤੇ ਜਿਵੇਂ ਮੈਂ ਥੀਏਟਰ ਵੀ ਕਰਦਾ ਤਾਂ ਮੈਂ ਹਮੇਸ਼ਾ ਉਦੋਂ ਹੀ ਕਰਦਾ ਜਦੋਂ ਮੇਰੇ ਕੋਲ ਕੁਝ ਨਵੀਂ ਸਕ੍ਰਿਪਟ ਹੁੰਦੀ ਹੈ। ਤਾਂ ਇਹ ਸਕ੍ਰਿਪਟ ਬਹੁਤ ਨਵੀਂ ਸੀ, ਸਾਨੂੰ ਲੱਗਿਆ ਕਿ ਕਰਨੀ ਚਾਹੀਦੀ ਹੈ, ਔਰ ਤੁਸੀਂ ਮੇਕਿੰਗ ਵਾਈਜ਼ ਦੇਖਿਆ ਸੀ, ਇੱਕ ਇੱਕ ਫਰੇਮ ਤੇ ਕੰਮ ਕੀਤਾ, ਤਾਂ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਫਿਲਮ ਬਣਾਈ, ਈਵਨ ਮੇਕਿੰਗ ਦੇ ਉੱਪਰ, ਡਾਇਰੈਕਸ਼ਨ ਦੇ ਉੱਪਰ ਔਰ ਫੋਟੋਗ੍ਰਾਫੀ ਦੇ ਉੱਪਰ, ਐਕਟਿੰਗ ਦੇ ਉੱਪਰ ਵਰਕਸ਼ਾਪਸ ਕੀਤੀਆਂ। ਸੋ ਅਸੀਂ ਹਰ ਆਸਪੈਕਟ ਦੇ ਉੱਪਰ ਕਾਫੀ ਮਿਹਨਤ ਕੀਤੀ।
ਇਸ ਫਿਲਮ ਨੇ ਮੈਨੂੰ ਇਹ ਲੱਗਦਾ ਕਿ ਇਹ ਜਿਹੜਾ ਅ, ਪ- ਦਸਤਾਰਧਾਰੀ ਅ, ਸਰਦਾਰ ਆ ਹਨਾ, ਉਹਨੂੰ ਇੱਕ ਹੋਰ ਹੀ ਵੱਖਰੀ ਜ਼ਿੰਮੇਵਾਰੀ ਦੇਤੀ। ਇੱਕ ਤਾਂ ਚਲੋ ਸਾਨੂੰ ਗੁਰੂਆਂ ਨੇ ਦਿੱਤੀ ਹੋਈ ਆ, ਬਟ ਜਿਹੜਾ ਸਿਨੇਮਾ ਆ ਉਹ ਵੀ ਅ, ਜਿਹੜਾ ਯੂਥ ਦੇ ਉੱਪਰ ਬੜਾ ਇਫੈਕਟ ਕਰਦਾ ਆ।
ਹਾਂ, ਬੇਸਿਕਲੀ ਸਾਡਾ ਮਕਸਦ ਇਹ ਸੀ ਕਿ ਅਸੀਂ ਜਿਹੜੀ ਪੱਗ ਦੇ ਸਹੀ ਅਰਥ ਕੀ ਨੇ, ਹਨਾ, ਕਿਉਂਕਿ ਪੱਗ ਦੇ ਨਾਲ ਬਹੁਤ ਮਿਸਕਨਸੈਪਸ਼ਨਸ ਜੁੜੀਆਂ ਹੋਈਆਂ ਨੇ ਕਿ ਸਿਰ ਤੇ ਪੱਗ ਬੰਨ੍ਹ ਲਈ, that's it, I'm Sikh. No, ਸਾਨੂੰ ਐਂ ਲੱਗਿਆ ਕਿ ਨਹੀਂ, ਸਾਨੂੰ ਦੱਸਣਾ ਚਾਹੀਦਾ ਕਿ ਸਾਨੂੰ ਗੁਰੂ ਸਾਹਿਬਾਨ ਨੇ ਜੇ ਪੱਗ ਬਖਸ਼ੀ ਹੈ ਤਾਂ ਉਹਦੇ ਨਾਲ ਇੱਕ ਜ਼ਿੰਮੇਵਾਰੀ ਬਖਸ਼ੀ ਹੈ, ਹੈਨਾ। ਤੇ ਸਾਡੇ ਹੀਰੋ ਨੂੰ ਜਦੋਂ ਇਹ ਅਹਿਸਾਸ ਹੋ ਜਾਂਦਾ, ਉਹਦੇ ਲਈ ਪੱਗ ਦੇ ਅਰਥ ਬਦਲ ਜਾਂਦੇ ਆ। ਪਹਿਲਾਂ ਉਸ ਨੂੰ ਪੱਗ ਦੇ ਅਰਥ ਨਹੀਂ ਪਤਾ, ਲੇਕਿਨ ਜਦੋਂ ਉਹਦੇ ਉੱਪਰ ਕ੍ਰਾਈਸਿਸ ਆਉਂਦਾ, ਫਿਰ ਉਹ ਹੀਰੋ ਬਣ ਕੇ ਨਿਕਲਦਾ ਤੇ ਉਹਨੂੰ ਸਮਝ ਆ ਜਾਂਦੀ ਹੈ ਕਿ ਨਹੀਂ, ਇਹ ਪੱਗ ਉਹ ਚੀਜ਼ ਨਹੀਂ ਹੈਗੀ ਕਿ ਮੇਰੇ ਤੇ ਦੇਸ਼, ਮੇਰੇ ਤੇ ਦੇਸ਼ ਦੇ ਬਾਕੀ ਲੋਕ ਜਾਂ ਹੋਰ ਦੁਨੀਆ ਦੇ ਲੋਕ ਮੇਰੇ ਤੋਂ ਕੀ ਉਮੀਦ ਕਰਦੇ ਆ, ਤਾਂ ਫਿਰ ਉਹਦੀ ਜ਼ਿੰਦਗੀ ਬਦਲ ਜਾਂਦੀ ਹੈ। ਸੋ ਇਹ ਇਹ ਇਸ ਫਿਲਮ ਦਾ ਬੇਸਿਕ ਮੈਸੇਜ ਵੀ ਕਹਿ ਸਕਦੇ ਹੋ ਤੁਸੀਂ।
ਤੇ ਤੁਹਾਨੂੰ ਕਿਉਂ ਲੱਗਿਆ ਕਿ ਇਦਾਂ ਦਾ ਕਨਸੈਪਟ ਲੈ ਕੇ ਆਉਣਾ ਜ਼ਰੂਰੀ ਆ?
ਆ ਇਹ ਤਾਂ ਮੈਨੂੰ ਨਹੀਂ ਪਤਾ, ਪਰ ਇਹ ਸਟੋਰੀ ਮੈਨੂੰ ਬਹੁਤ ਹਮੇਸ਼ਾ ਹੀ ਮਤਲਬ ਕਿ ਅੰਦਰੋਂ ਟੱਚ ਕਰਦੀ ਸੀਗੀ। ਮੇਰੇ ਦਿਮਾਗ 'ਚ ਜਦੋਂ ਇਹ ਆਈਡੀਆ ਆਇਆ, ਖਾਸ ਤੌਰ ਤੇ ਉਹ ਬੱਚੀ ਵਾਲਾ, ਜੇ ਤੁਸੀਂ ਦੇਖਿਆ ਹੋਵੇਗਾ ਨਾ, ਬੱਚੀ ਛੋਟੀ ਗੇਮ ਖੇਡਦੀ ਹੈ, ਤਾਂ ਮੈਨੂੰ ਉਹ ਸਾਰੀਆਂ ਚੀਜ਼ਾਂ ਜਿਹੜੇ ਗਿਮਿਕਸ ਕਹਿ ਦਿੰਦੇ ਆ ਥੀਏਟਰ ਦੇ ਵਿੱਚ, ਅਸੀਂ ਡਿਵਾਈਸਸ ਕਹਿ ਦਿੰਦੇ ਆ, ਤਾਂ ਉਹ ਡਿਵਾਈਸਸ ਇਹਦੇ ਬਹੁਤ ਪਿਆਰੇ ਸੀਗੇ। ਤਾਂ ਹੌਲੀ ਹੌਲੀ ਡਿਵੈਲਪ ਹੁੰਦੀ ਗਈ, ਡਿਵੈਲਪ ਹੁੰਦੀ ਗਈ, ਤਾਂ ਇਹ ਇੱਕ ਇਹੋ ਜਿਹੀ ਸਟੋਰੀ ਬਣਦੀ ਗਈ, ਇਹੋ ਜਿਹੀ ਸਕ੍ਰਿਪਟ ਬਣ ਗਈ ਜਿਹੜੀ ਮੈਂ ਕਹਿ ਸਕਦਾ that's very close to my heart, so.
ਤੇ ਤੁਸੀਂ ਸਿਨੇਮਾ ਦੀ ਜ਼ਿੰਮੇਵਾਰੀ ਕੀ ਦੇਖਦੇ ਹੋ ਵੈਸੇ?
ਸਿਨੇਮੇ ਦੀ ਦੇਖੋ, ਹੈ ਤਾਂ ਹੁਣ ਸਿਨੇਮਾ ਇੱਕ ਕਮਰਸ਼ੀਅਲ ਆਰਟ, ਸਭ ਤੋਂ ਪਹਿਲੀ ਜ਼ਿੰਮੇਵਾਰੀ ਤਾਂ ਇਹ ਹੈ ਕਿ ਪ੍ਰੋਡਿਊਸਰ ਦੇ ਪੈਸੇ ਵਾਪਸ ਆ ਜਾਣ, ਠੀਕ ਹੈ। ਲੇਕਿਨ ਮੈਨੂੰ ਲੱਗਦਾ ਕਿ ਸਿਨੇਮਾ ਸੁਸਾਇਟੀ ਨੂੰ ਬਰਬਾਦ ਨਾ ਕਰੇ ਜੇ ਆਬਾਦ ਨਹੀਂ ਕਰ ਸਕਦਾ, ਜੇ ਚੰਗੀ ਗੱਲ ਨਹੀਂ ਕਰ ਸਕਦਾ ਤਾਂ ਮਾੜੀ ਗੱਲ ਵੀ ਨਾ ਕਰੇ। ਮੈਂ ਸਮਝਦਾ ਕਿ ਇੰਨਾ ਕੁ ਸਾਨੂੰ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ।
ਫਿਲਮ ਗੁਰਮੁਖ ਚੌਵੀ ਜਨਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ ਤੇ ਇਹ ਕੇਬਲ ਵਨ ਪਲੇਟਫਾਰਮ ਤੇ ਆਉਣ ਵਾਲੀ ਪਹਿਲੀ ਫਿਲਮ ਹੈ ਜੋ ਨੌ ਭਾਸ਼ਾਵਾਂ ਦੇ ਵਿੱਚ ਰਿਲੀਜ਼ ਹੋਵੇਗੀ। ਸਟਾਰ ਕਾਸਟ ਨਾਲ ਗੱਲਬਾਤ ਕੀਤੀ ਹੈ ਤੇ ਇਹ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।